PTC ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਗੁਰਦਰਸ਼ਨ ਸਿੰਘ ਸਿੱਧੂ। ਅੱਜ ਅਸੀਂ ਗੱਲ ਕਰਾਂਗੇ ਹਾਲ ਹਲਕਾ ਦੇ ਪ੍ਰੋਗਰਾਮ ਦੇ ਵਿੱਚ ਵਿਧਾਨ ਸਭਾ ਹਲਕਾ sangrur ਦੀ। ਪਹਿਲਾਂ ਤੁਹਾਨੂੰ ਇਤਿਹਾਸਕ ਜਾਣਕਾਰੀ ਦੇ ਦਈਏ। ਜ਼ਿਲ੍ਹਾ sangrur 1948 ਦੇ ਵਿੱਚ ਹੋਂਦ ਵਿੱਚ ਆਇਆ ਸੀ। ਇਸ ਦੀ ਖੋਜ ਸੰਘੂ ਨਾਮ ਦੇ ਜੱਟ ਵਿਅਕਤੀ ਨੇ ਕੀਤੀ ਸੀ। sangrur ਕੁਝ ਸਾਬਕਾ ਵਿਸ਼ੇਸ਼ ਪ੍ਰਬੰਧਕੀ ਇਕਾਈਆਂ ਜੀਂਦ, ਨਾਭਾ ਅਤੇ ਪਟਿਆਲਾ ਦੇ ਹੁਲਕੀਆਂ ਰਿਆਸਤ ਮਲੇਰਕੋਟਲਾ ਦੀ ਮੁਸਲਮਾਨ ਰਿਆਸਤ ਅਤੇ ਉਸ ਸਮੇਂ ਲੁਧਿਆਣਾ ਜ਼ਿਲ੍ਹਾ ਦੇ ਕੁਝ ਹਿੱਸਿਆਂ ਨਾਲ ਮਿਲਾ ਕੇ ਬਣਾਇਆ ਗਿਆ ਸੀ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ sangrur ਜ਼ਿਲ੍ਹਾ ਪਹਿਲਾਂ ਨਾਭਾ ਰਿਆਸਤ ਦਾ ਵੀ ਹਿੱਸਾ ਰਿਹਾ। ਜੇ ਗੱਲ ਕਰੀਏ ਸਿਆਸੀ ਜਿਹੜੇ ਉਤਰਾਅ ਚੜ੍ਹਾਅ ਦੀ, ਪਹਿਲੇ ਜਿਹੜਾ 5 ਸਾਲ ਜਨਤਾ ਪਾਰਟੀ ਨੇ ਰਾਜ ਕੀਤਾ sangrur ਜ਼ਿਲ੍ਹੇ ਦੇ ਉੱਤੇ ਤੇ 20 ਸਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ 25 ਸਾਲ ਕਾਂਗਰਸ ਪਾਰਟੀ ਵੱਲੋਂ ਰਾਜ ਕੀਤਾ ਗਿਆ। 2017 ਦੀ ਗੱਲ ਕਰੀਏ, 2017 ਦੇ ਵਿੱਚ ਵਿਜੇਂਦਰ ਸਿੰਗਲਾ ਨੇ ਵੱਡੀ ਗਿਣਤੀ ਵਿੱਚ ਜਿੱਤ ਪ੍ਰਾਪਤ ਕਰਕੇ ਦੋ ਕੈਬਨਿਟ ਅਹੁਦਿਆਂ ਤੇ ਵੀ ਰਹੇ ਨੇ। ਜੇ ਗੱਲ ਕਰੀਏ ਟੋਟਲ ਵੋਟਾਂ ਦੀ, ਵਿਧਾਨ ਸਭਾ ਹਲਕਾ sangrur ਦੇ ਵਿੱਚ 1,88,834 ਟੋਟਲ ਵੋਟਾਂ ਹਨ। ਜੇ ਵਿਧਾਨ ਸਭਾ ਹਲਕਾ sangrur ਵਿੱਚ 99,169 ਮਰਦ ਵੋਟਰ ਹਨ ਤੇ ਜਿਨ੍ਹਾਂ ਵਿੱਚੋਂ 99,664 ਜਿਹੜੀਆਂ ਔਰਤਾਂ ਦੀਆਂ ਵੋਟਾਂ ਹਨ। ਅੱਜ ਅਸੀਂ ਖੜ੍ਹੇ ਹਾਂ sangrur ਦੇ ਵਿੱਚ, ਜਿਹੜੇ ਪ੍ਰੋਗਰਾਮ ਹਾਲ ਹਲਕੇ ਦੇ ਤਹਿਤ ਤੁਹਾਨੂੰ ਦਿਖਾਵਾਂਗੇ ਹਾਲ ਹਲਕੇ ਦਾ। ਤੁਹਾਨੂੰ ਜਿਹੜੀਆਂ ਅਸੀਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਸਰਕਾਰ ਦੇ ਜਿਹੜੇ ਬੋਰਡ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ, ਵਿਜੇ ਹੀ ਵਿਕਾਸ ਦੇ ਬੋਰਡ ਨੇ, ਉਹਨਾਂ ਦੇ ਜਿਹੜਾ ਬੋਰਡਾਂ ਦਾ ਕੀ ਮੀਨਿੰਗ ਹੈ ਉਹ ਤੁਹਾਨੂੰ ਅਸੀਂ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਇਹ ਨਾਲੇ ਦਾ ਜਿਹੜਾ ਢਕਿਆ ਗਿਆ ਸੀ ਨਾਲਾ, ਇਹ sangrur ਦਾ ਜਿਹੜਾ ਵੇਸਟੇਜ ਪਾਣੀ ਹੈ ਸਾਰਾ, ਇਹ ਸੁਨਾਮ ਰੋਡ ਤੇ ਅਸੀਂ ਖੜ੍ਹੇ ਹੈਗੇ ਹਾਂ ਤੇ ਨਾਲਾ ਬਣਾਇਆ ਗਿਆ, ਇਹਨੂੰ ਢਕਿਆ ਗਿਆ। ਜਿਹੜੇ ਇਹਦੇ ਉੱਪਰ ਰੋਡ ਬਣਾਈ ਗਈ ਹੈ, ਪਰ ਜਿਹੜੇ ਜਾਲ ਲੱਗੇ ਹੋਏ ਨੇ ਇਹ ਇਸ ਕਦਰ ਟੁੱਟ ਚੁੱਕੇ ਨੇ ਕਿ ਜਿਹੜੇ ਨਿੱਤ ਹਾਦਸੇ ਜਿਹੜੇ ਵਾਪਰ ਰਹੇ ਨੇ।
ਕਿੰਨੀ ਵਾਰ ਹੋਰ ਵੀ ਸਮਾਜ ਸੇਵੀ ਜੋ ਇੱਥੇ ਸ਼ਹਿਰ sangrur ਦੇ ਉਹਨੇ ਆਪਣੇ ਫੇਸਬੁੱਕ ਤੇ ਵੀਡੀਓ ਇਹਦੀ ਪਾ ਚੁੱਕੇ ਨੇ ਤੇ ਕਿੰਨੀ ਵਾਰ ਅਸੀਂ ਪ੍ਰਸ਼ਾਸਕ ਅਧਿਕਾਰੀਆਂ ਨੂੰ ਖਬਰਾਂ ਵੀ ਲੱਗ ਚੁੱਕੇ ਨੇ ਇਹਦੀਆਂ। ਹਜੇ ਤੱਕ ਦੇਖੋ ਤੁਸੀਂ ਸਰਕਾਰ ਤੇ ਕੋਈ ਮਤਲਬ ਕਿ ਜੂੰ ਨਹੀਂ ਸਰਕੀ।
ਤੁਸੀਂ ਦੇਖ ਰਹੇ ਹੋ ਕਿ ਖੁੱਲ੍ਹਾ ਜਿਹੜਾ ਨਾਲਾ ਪਿਆ, ਇੱਥੇ ਅਚਾਨਕ ਸਕੂਟਰੀ ਗਿਰਦੀ ਹੈ ਤੇ ਜਿਹੜੇ ਨੌਜਵਾਨ ਨੇ ਇਸ ਟਾਈਮ ਜੇਰੇ ਇਲਾਜ ਹਸਪਤਾਲ ਦੇ ਵਿੱਚ ਨੇ, ਜਿਨ੍ਹਾਂ ਦੇ ਕੋਲੇ ਆਪਣੇ ਇਲਾਜ ਕਰਾਉਣ ਦੇ ਲਈ ਪੈਸੇ ਤੱਕ ਨਹੀਂ। ਉਹਨਾਂ ਦੀ ਮਾਤਾ ਜੀ ਖੜੇ ਨੇ। ਕੀ ਨਾਮ ਹੈ ਮਾਤਾ ਜੀ ਤੁਹਾਡਾ?
1 ਰੁਪਈਆ ਵੀ ਨਹੀਂ ਜੀ। ਮੈਂ ਮਲਕੀਤ ਕੌਰ ਬੋਲਦੀ ਹਾਂ। ਮੇਰਾ ਪੋਤਾ ਪਿਓ ਮੁੱਕਿਆ ਹੋਇਆ। ਇਹ ਤੁਹਾਡੀ ਗੌਰਮੈਂਟ ਦੀਆਂ ਚੰਗੀਆਂ ਕਾਤਾਂ ਨਹੀਂ ਹੈਗੀਆਂ ਇਹ ਕਰਨ ਦੀਆਂ। ਇਹ ਗੌਰਮੈਂਟਾਂ ਜੋ ਗੰਦੀ ਆ।
ਕੀ ਜਿਹੜੇ ਇੱਥੇ
ਕੀ ਕਰਦੀ ਆ ਇਹ ਕਾਨੂੰਨ ਕਰਦੀ ਆ ਗੌਰਮੈਂਟ ਕੋਈ ਚੱਜ ਦੇ?
ਜਿਹੜੇ ਮੰਤਰੀ ਜੀ ਨੇ, ਉਹ ਕਹਿ ਰਹੇ ਨੇ ਕਿ ਅਸੀਂ ਵਿਕਾਸ ਬਹੁਤ ਕਰਾਤਾ।
ਮੰਤਰੀ ਜੀ ਤਾਂ ਬਹੁਤ ਕੁਝ ਕਹਿੰਦਾ ਸੀ, ਵਿਕਾਸ ਕਰਾਤਾ ਸੀ, ਫਲਾਨਾ ਕੁਝ ਕਰਾਤਾ, ਗਰੀਬ ਮਰਵਾਤੇ ਸਾਰੇ ਕਿਤੇ ਜਿੱਥੇ ਕਿਤੇ ਗੰਦੀ ਗੌਰਮੈਂਟ, ਗੰਦੀ ਗੌਰਮੈਂਟ, ਗੰਦੀ ਗੌਰਮੈਂਟ ਅਸੀਂ ਕਹਿੰਦੇ ਆ। ਸਾਡੇ ਗਰੀਬ ਲੋਕ, ਸਾਡੇ ਗਰੀਬ ਲੋਕ।
ਤੁਸੀਂ ਦੇਖ ਰਹੇ ਹੋ ਕਿ ਜਿਹੜੀ ਮਾਤਾ ਬੜੀ ਭਾਵੁਕ ਹੋ ਕੇ ਕਹਿ ਰਹੀ ਹੈ ਕਿ ਸਰਕਾਰ ਨੇ ਕੋਈ ਵੀ ਅਜਿਹਾ ਵਿਕਾਸ ਨਹੀਂ ਕਰਾਇਆ ਜਿਹੜਾ ਲੋਕਾਂ ਦੇ ਵਿੱਚ ਲੋਕਾਂ ਨੂੰ ਫਾਇਦਾ ਦੇ ਸਕੇ, ਲੋਕਾਂ ਲਈ ਕੋਈ ਸਹੂਲਤ ਹੋਵੇ। ਮਾਤਾ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਕੀ ਅਸੀਂ ਕਹਿਣਾ ਚਾਹੁੰਦੇ, ਸਾਨੂੰ ਦੇ ਕੇ ਸੇਰ ਕਣਕ 6 ਮਹੀਨੇ ਮਗਰੋਂ ਸਾਨੂੰ ਗਰੀਬਾਂ ਨੂੰ ਲੋਕ ਮਗਰ ਲਾਈ ਫਿਰਦੇ ਨੇ। ਪੈਸਾ ਸਾਰਾ ਦੁਨੀਆ ਚਮਚੇ ਖਾ ਜਾਂਦੇ ਨੇ, ਸਾਨੂੰ ਦੇਣ ਲੈਣ ਨੂੰ ਕੱਖ ਨਹੀਂ। ਆ ਸਾਡਾ ਦੇਖ ਲਓ ਕੀ ਹਾਲ ਕਰੀਆਂ ਨੇ ਹਾਲਤਾਂ, ਸੜਕਾਂ ਬਣਾਤੀਆਂ ਤੁਸੀਂ ਨੇ ਵੀ ਦੁਨੀਆ ਗਰੀਬ ਡਿੱਗਣ, ਇੱਥੇ ਤਕੜੇ ਲੋਕ ਤਾਂ ਲੰਘ ਜਾਂਦੇ ਨੇ। ਤੁਸੀਂ ਤਾਂ ਮੰਤਰੀ ਹੋ, ਅੱਖਾਂ ਤੇ ਪੱਟੀਆਂ ਧਰ ਕੇ ਲੰਘ ਜਾਂਦੇ ਹੋ, ਵੱਡੇ ਵੱਡੇ ਮੰਤਰੀ ਬਣ ਜਾਂਦੇ ਹੋ। ਸਾਡੀ ਗਰੀਬਾਂ ਦੀ ਕੋਈ ਜਾਤ ਨਹੀਂ। ਜਦੋਂ ਵੋਟ ਲੈਣੀ ਹੁੰਦੀ ਉਦੋਂ ਸਾਡੇ ਪੈਰੀਂ ਹੱਥ ਲਾਉਂਦੇ ਹੋ, ਹੁਣ ਸਾਡੀ ਪੁੱਛੋ ਕੋਈ।
ਦੇਖੋ ਜੀ, sangrur ਦੇ ਵਿੱਚ ਇੱਕ ਨਾਰਾ ਚੱਲ ਰਿਹਾ ਵੀ ਵਿਜੇ ਹੀ ਵਿਕਾਸ ਹੈ, ਪਰ ਜਿਹੜਾ ਵਿਕਾਸ ਆ ਉਹ ਤੁਸੀਂ ਦੇਖ ਹੀ ਸਕਦੇ ਹੋਗੇ ਕੀ ਸਾਡਾ ਵਿਕਾਸ ਆ। ਆਹ ਹੁਣ ਸਾਡੇ ਚੰਨੀ ਸਾਹਿਬ ਆਏ ਸੀਗੇ, ਸਾਰੇ ਰੋਡ, ਸਾਰੇ ਚੌਂਕ, ਸਾਰੇ ਬਲਾਕ ਕਰਤੇ ਪੁਲਿਸ ਨੇ। ਆਮ ਟ੍ਰੈਫਿਕ ਦਾ ਇੱਥੇ ਮਾੜਾ ਹਾਲ ਹੋ ਗਿਆ ਇੰਨਾ, ਜਿਹੜਾ ਜਿੱਥੋਂ ਮਤਲਬ ਰਸਤਾ ਵਧੀਆ ਸਾਫ਼ ਕੀਤਾ, ਜਿੱਧਰ ਮੰਤਰੀ ਸਾਹਿਬ ਨੇ ਆਉਣਾਗਾ, ਉਧਰ ਜਿਹੜਾ ਇੱਕ ਸਾਲ ਤੋਂ ਸਫਾਈ ਨਹੀਂ ਹੋਈ। ਮੈਂ ਕਹਿਣਾ ਲੱਖ ਲਾਹਨਤ ਜੇ ਇਹੋ ਜਿਹਾ ਵਿਕਾਸ ਹੋ ਕੇ ਸਾਡੇ ਨੌਜਵਾਨ, ਉਹਦਾ ਮੁੰਡੇ ਦਾ ਜਬਾੜਾ ਟੁੱਟ ਗਿਆ, ਫ੍ਰੈਕਚਰ ਹੋ ਗਿਆ, ਗੋਡਾ ਹੋ ਗਿਆ, ਤੇ ਇਹਦਾ ਜ਼ਿੰਮੇਵਾਰ ਕੌਣ ਆ?
3 ਮਹੀਨਿਆਂ ਤੋਂ ਐਂ ਉਹ ਜਾਲ ਇਹਦੇ ਡਿੱਗੇ ਹੋਏ ਨੇ, ਇੱਕ ਨਹੀਂ ਹੈਗਾ, ਇਹ ਅਗਲਾ ਵੀ ਜਾਲ ਐਂ ਟੁੱਟਿਆ ਹੋਇਆ, ਪਿਛਲੇ ਜਾਲ ਵੀ ਸਾਰੇ ਐਂ ਟੁੱਟੇ ਹੋਏ ਨੇ, ਪਰ ਉਰੇ ਕੋਈ ਸੁਣਵਾਈ ਨਹੀਂ ਕਿਸੇ ਦੀ।
ਕੀ ਕੀ ਲੱਗਦਾ ਤੁਹਾਨੂੰ ਵੀ ਇਹ ਵਿਕਾਸ ਦਾ ਕੰਮ ਨਹੀਂ ਹੈ?
ਵਿਕਾਸ ਦਾ ਉਹ ਤਾਂ ਵੱਡੇ ਵੱਡੇ ਗੱਡੀਆਂ ਲੈ ਕੇ ਨਿਕਲ ਜਾਂਦੇ ਨੇ ਜਿਹੜੇ ਮੰਤਰੀ ਨੇ, ਉਹਨਾਂ ਨੂੰ ਤਾਂ ਇਹ ਕੁਝ ਦਿਖਦਾ ਹੀ ਨਹੀਂ ਹੈਗਾ। ਇਹ ਤਾਂ ਜਿਹੜੇ ਮਰਦੇ ਨੇ, ਵਿੱਚ ਡਿੱਗਦੇ ਨੇ, ਉਹਨਾਂ ਨੂੰ ਪਤਾ ਹੀ ਕੀ ਹੋਇਆ ਇਹ।
ਤੁਸੀਂ ਦੇਖੋ ਕਿ ਦੂਜੇ ਪਾਸੇ ਜਿਹੜਾ ਇੱਕ ਪੋਸਟਰ ਲੈ ਕੇ ਆਏ ਨੇ ਤੁਸੀਂ, ਜਿਹੜਾ ਸਰਕਾਰ ਦੇ ਖਿਲਾਫ ਜਿਹੜਾ ਰੋਸ ਹੈ ਉਹ ਕਿਸ ਤਰ੍ਹਾਂ ਮਤਲਬ ਕਿ ਜਿਹੜੇ ਜ਼ਾਹਰ ਕਰ ਰਹੇ ਨੇ। ਤੁਹਾਨੂੰ ਜਿਹੜਾ ਪੋਸਟਰ ਲੱਗਿਆ ਹੋਇਆ, sangrur ਵਾਸੀਆਂ ਵੱਲੋਂ ਮੁੱਖ ਮੰਤਰੀ ਚੰਨੀ ਨੂੰ ਜੀ ਆਇਆਂ ਨੂੰ, ਘਰ ਘਰ ਵਿੱਚ ਚੱਲੀ ਗੱਲ ਚੰਨੀ ਕਰਦਾ ਗੱਲਾਂ ਨਾਲ ਮਸਲੇ ਹੱਲ। ਇਹ ਮਸਲੇ ਹੱਲ ਕਿੱਦਾਂ ਹੋ ਰਹੇ ਨੇ? ਇਹ ਮਤਲਬ ਕਿ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਹਾਲਾਤ ਨੇ, ਮਤਲਬ ਕਿ ਹੋਰ ਵੀ ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ, ਕਿਉਂਕਿ ਜਿਹੜਾ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਲਾਸਟ ਦੇ ਵਿੱਚ ਤੁਹਾਨੂੰ ਦੂਰ ਤੱਕ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਉਹ ਅੱਗੇ ਬਜ਼ੁਰਗ ਆ ਰਹੇ ਨੇ, ਜਿਹੜਾ ਉਸ ਦਾ ਵੀ ਜਿਹੜਾ ਜਾਲ ਹੈ ਉਹ ਟੁੱਟਿਆ ਹੋਇਆ ਹੈ। ਇਹ ਇਦਾਂ ਦੇ ਵਿਕਾਸ ਨੇ ਜਿਹੜੇ ਇਸ ਸਰਕਾਰ ਨੇ ਕਰਵਾਏ ਨੇ। ਉਮੀਦ ਕਰਦੇ ਹਾਂ ਕਿ ਜਿਹੜੀ ਸਰਕਾਰ ਹੈ ਥੋੜੀ ਜਾਗੂਗੀ।
ਇਸ ਰੋਡ ਤੇ ਜਿਹੜੇ ਹੋਲਸ ਨੇ, ਤਿੰਨ ਓਪਨ ਹੋਲਸ ਨੇ, ਇਹ ਅਕਤੂਬਰ ਦੇ ਮਹੀਨੇ ਤੋਂ ਖੁੱਲੇ ਨੇ, 22 23 ਅਕਤੂਬਰ ਤੋਂ ਖੁੱਲੇ ਨੇ ਤੇ ਸਾਹਮਣੇ ਹੀ ਮਿਊਨਿਸਪੈਲਿਟੀ ਦਾ ਆਫਿਸ ਹੈ, ਉਸ ਤੋਂ ਜਸਟ ਅੱਗੇ 100-200 ਮੀਟਰ ਤੇ ਇੰਪਰੂਵਮੈਂਟ ਟਰਸਟ ਦਾ ਆਫਿਸ ਹੈ। ਵੀ ਕੀ ਐਡਮਿਨਿਸਟ੍ਰੇਸ਼ਨ ਦੀ ਉਰੇ ਨਿਗਾਹ ਨਹੀਂ ਪੈਂਦੀ ਵੀ ਇਹ ਤਿੰਨ ਐਡੇ ਵੱਡੇ ਹੋਲ ਨੇ, ਉਰੋਂ ਟ੍ਰੈਫਿਕ ਜਾਂਦਾ, ਉਰੋਂ ਟਰੱਕ ਜਾਂਦੇ ਨੇ, ਉਰੋਂ ਵਹੀਕਲਸ ਜਾਂਦੇ ਨੇ ਡੇਲੀ। ਵੀ ਆਪਾਂ ਕੈਜੁਅਲਟੀ ਦੀ ਵੇਟ ਕਰ ਰਹੇ ਸੀਗੇ ਵੀ ਕੈਜੁਅਲਟੀ ਹੈਪਨ ਹੋਏਗੀ ਤੇ ਫਿਰ ਅਸੀਂ ਇਹਨੂੰ ਢਕਾਂਗੇ ਹੋਲਸ ਨੂੰ। ਫਿਰ ਤੁਸੀਂ ਸਾਡੇ ਤੋਂ ਸਵੱਛਤਾ ਸੈਸ ਲੈਂਦੇ ਹੋ, ਮਾੜੇ ਨਿਗਾਹ ਮਾਰ ਲਓ ਪਿੱਛੇ ਵੀ ਕਿਹੜੇ ਪਾਸੇ ਸਵੱਛਤਾ ਹੈਗੀ ਇੱਧਰ, ਮਾੜੇ ਬੈਕ ਤੇ ਨਿਗਾਹ ਮਾਰ ਕੇ ਦੇਖੋ। ਹੋਰ ਤੀਸਰੀ ਗੱਲ ਤੁਹਾਨੂੰ ਮੈਂ ਦੱਸਦੀ ਹਾਂ, ਇਸ ਸੜਕ ਤੇ ਜਦੋਂ ਇਹ ਸੜਕ ਪੈ ਰਹੀ ਸੀ, ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਉਰੇ ਸੀਵਰੇਜ ਦੇ ਹੋਲਸ ਪਾ ਦਿਓ ਤਾਂ ਕਿ ਉਰੇ ਕਨੈਕਟੀਵਿਟੀ ਆ ਜਾਏ ਤੇ ਪਾਣੀ ਨਿਕਲ ਜਾਏ ਬਾਰਿਸ਼ ਦੇ ਮੌਸਮਾਂ 'ਚ। ਤੁਸੀਂ ਉਰੇ ਜਦੋਂ ਬਾਰਿਸ਼ ਆਏਗੀ, ਤੁਸੀਂ ਆ ਕੇ ਦੇਖ ਲੈਣਾ, ਅੱਧੇ ਤੋਂ ਵੱਧ ਸੜਕ ਇਹ ਭਰੀ ਹੁੰਦੀ ਹੈ ਪਾਣੀ ਦੀ। ਵੀ ਆਪਾਂ ਇਹ ਸੜਕਾਂ ਪਾਣੀ ਭਰਨ ਵਾਸਤੇ ਬਣਾਉਂਦੇ ਹਾਂ, ਵੀ ਸਾਡੀ ਸੀਵੇਜ ਦੀ ਨਿਕਾਸੀ ਦਾ ਕਿਉਂ ਨਹੀਂ ਬਣਦਾ ਹੈਗਾ?
ਵਿਕਾਸ ਤਾਂ ਪਰ ਕੀਤਾ ਜੀ, ਪਰ ਇੱਦਾਂ ਦਾ ਵਿਕਾਸ ਨਹੀਂ ਹੈਗਾ ਵੀ ਜਿਹੜਾ ਵੀ ਕੋਈ ਸੀਵਰੇਜ ਹੈ ਚੱਜ ਨਾਲ ਆਪਣੀ ਢੰਗ ਨਾਲ ਨਹੀਂ ਪਾਇਆ। ਕਿਤੋਂ ਸੜਕ ਪਹਿਲਾਂ ਬਣਾਤੀ, ਕਿਤੋਂ ਮਿੱਟੀ ਦੇ ਉੱਪਰੇ ਸਮਝ ਲੈ ਮਿੱਟੀ ਦੇ ਉੱਪਰੇ ਸਾਰਾ ਕੁਛ ਪਾਤਾ, ਕਿਤੋਂ ਇੰਚੀ ਦੀ ਰੋੜੀ ਪਾਈ ਹੈ, ਕਿਤੋਂ 3 ਇੰਚੀ ਪੈ ਗਈ ਹੈ, ਕਿਤੋਂ ਪਈ ਹੈ, ਕਿਤੋਂ ਨਾ ਪਈ ਹੈ। ਆਹ ਦੇਖੋ ਜੀ, ਇਹ ਲਾਲਾ ਸਾਹਿਬ ਵੀ ਇੱਦਾਂ ਹੀ ਇਹ ਆਹ ਹੋ ਰਹੀ ਹੈਗੀ। ਇਹ ਕੋਈ ਵਿਕਾਸ ਹੈ? ਇਹ ਤਾਂ ਇੱਦਾਂ ਲੱਗਦਾ ਜਿਵੇਂ ਕਾਲੇ ਤੇਲ ਦੇ ਵਿੱਚ ਲਬੇੜ ਕੇ ਉੱਤੇ ਸਮਝ ਲੈ ਮਿੱਟੀ ਉਹ ਪਾਈ ਹੋਈ ਹੁੰਦੀ ਹੈ। ਪਰ
ਸਰਕਾਰ ਲੋਕਾਂ ਤੋਂ ਟੈਕਸ ਲੈਂਦੀ ਹੈ, ਉਹਦੇ ਸਿਰ ਤੇ ਵਿਕਾਸ ਹੁੰਦੇ ਨੇ। ਇਹ ਲੋਕਾਂ ਦਾ ਜਿਹੜਾ ਪੈਸਾ ਹੈ, ਤੁਹਾਨੂੰ ਲੱਗਦਾ ਵੀ ਸਹੀ ਢੰਗ ਨਾਲ ਲੱਗ ਰਿਹਾ ਹੈ?
ਇਹ ਬਿਲਕੁਲ ਢੰਗ ਨਾਲ ਸਹੀ ਨਹੀਂ ਲੱਗ ਰਿਹਾ ਜੀ। ਅੱਗੇ ਤਾਂ ਐਂ ਹੁੰਦਾ ਸੀਗਾ ਵੀ ਆਪਣਾ 25% ਖਾਧਾ ਜਾਂਦਾ ਸੀਗਾ ਅਤੇ 75% ਲੱਗਦਾ ਸੀ, ਪਰ ਅੱਜ ਕੱਲ੍ਹ ਕੀ ਹੈਗਾ, ਸਿਰਫ 10-15% ਲੱਗਦਾ, ਬਾਕੀ ਦਾ ਸਾਰਾ ਲੋਕਾਂ ਦੇ ਸਮਝ ਲੈ ਅਫਸਰਾਂ ਦੇ ਅਤੇ ਲੀਡਰਾਂ ਦੇ ਜੇਬਾਂ ਦੇ ਵਿੱਚ ਹੀ ਪੈ ਰਿਹਾ ਹੈਗਾ।
ਇੱਥੇ ਵਿਕਾਸ ਬਿਲਕੁਲ ਨਹੀਂ ਜੀ, ਸ਼ਹਿਰ ਨੂੰ ਬਰਬਾਦੀ ਦੇ ਵੱਲ ਧੱਕਿਆ ਗਿਆ। ਜਿਹੜਾ ਪਹਿਲਾ ਸੀਵਰੇਜ 2016 ਚ ਪਾਇਆ ਸੀ ਇਸ ਮੇਨ ਰੋਡ ਦੇ ਉੱਤੇ, ਉਹ ਸਾਰਾ ਤੋੜ ਕੇ ਦੁਬਾਰਾ ਪਾਇਆ ਗਿਆ। ਪਹਿਲਾਂ ਜਿਹੜਾ ਸੀਵਰੇਜ ਦੀ ਉਹ ਸੀ ਹੌਦੀ 2 ਫੁੱਟ ਦੀ ਸੀ ਤੇ ਜਿਹੜੀ ਨਿਕਾਸੀ ਵਾਲੀ ਸੀ ਘਰਾਂ ਦੀ ਉਹ 10 ਇੰਚੀ ਸੀ। ਹੁਣ ਤੋੜ ਕੇ 8 ਇੰਚੀ ਮੇਨ ਸੀਵਰੇਜ ਪਾਇਆ ਗਿਆ ਤੇ ਨਿਕਾਸੀ ਵਾਲੀ 4 ਫੁੱਟ। ਸੀਵਰੇਜ ਦੀ ਜਿਹੜੇ ਹੌਦੀਆਂ ਨੇ ਉਹ ਵੀ 150-150 ਫੁੱਟ ਦੇ ਦੂਰੀ ਤੇ ਨੇ।
ਜਿਹੜਾ ਸੀਵਰੇਜ ਹੈ ਉਹਦੀ ਜਿਹੜੀ ਘੇਰਾ ਘਟਾਇਆ ਗਿਆ, ਕੀ ਗੱਲ ਇੱਧਰ ਆਬਾਦੀ ਘਟ ਰਹੀ ਹੈ ਜਾਂ ਵੱਧ ਰਹੀ ਹੈ?
ਹਾਂਜੀ, ਆਬਾਦੀ ਤਾਂ ਜੀ ਵੱਧ ਰਹੀ ਹੈ, ਪਰ ਉਹ ਮੰਨੀ ਨਹੀਂ। ਅਸੀਂ ਉਹਨੂੰ ਬਥੇਰਾ ਕਿਹਾ ਵੀ ਤੁਸੀਂ ਇਹਨੂੰ ਨਾ ਤੋੜੋ, ਕਿਸੇ ਦੀ ਸ਼ਿਕਾਇਤ ਨਹੀਂ। ਮੈਂ ਅਰਜ਼ੀ ਦੇ ਵਿੱਚ ਵੀ ਅੱਜ ਦੇ ਰਿਹਾ।
ਤੁਹਾਨੂੰ
ਕੋਈ ਸਹੂਲਤ ਨਹੀਂ ਜੀ ਸਾਨੂੰ ਹੈਗੀ ਉਰੇ, ਕਾਸੇ ਦੀ ਸਹੂਲਤ ਨਹੀਂ ਹੈਗੀ। ਜਿੱਦੇ ਦੇ ਸੀਵਰੇਜ ਇਹ ਪਾਏ ਨੇ, ਉਹਦੇ ਦਾ ਪਾਣੀ ਪੂਰਾ ਫੁੱਲ ਆ ਮਗਰ ਪਿੱਛੇ ਪਲਾਟਾਂ ਦੇ ਜਾ ਰਿਹਾ।
ਸੀਵਰੇਜ ਚੱਲਦਾ ਨਹੀਂ ਹੈਗਾ?
ਨਾ ਜੀ ਨਾ ਜੀ, ਚੱਲਦਾ ਨਹੀਂ ਹੈਗਾ, ਇਹ ਤਾਂ ਉਰੀ ਨਿਕਲੀ ਜਾਂਦਾ ਪਾਣੀ ਸਾਡੇ।
ਹੋਰ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਤੁਹਾਨੂੰ ਸਹੀ ਮਿਲਦੀਆਂ ਨੇ?
ਕੋਈ ਸਹੂਲਤ ਨਹੀਂ ਸਾਨੂੰ ਦਿੱਤੀ ਜੀ ਗੌਰਮੈਂਟ ਨੇ, ਕੋਈ ਸਹੂਲਤ ਨਹੀਂ ਹੈ ਇੱਥੇ।
ਮੂਹਰੇ ਹੁਣ ਵੋਟਾਂ ਨੇ, ਫਿਰ ਕੀ ਕਰੋਗੇ?
ਸਾਨੂੰ ਸਹੂਲਤ ਮਿਲਣੀ ਚਾਹੀਦੀ ਹੈ ਜੀ, ਤਾਂ ਹੀ ਅਸੀਂ ਵੋਟਾਂ ਪਾਵਾਂਗੇ। ਅਸੀਂ ਆਹ ਦੇਖੋ ਜੀ, ਆਹ ਮਿੱਟੀ ਅਸੀਂ ਆਪ ਪਵਾਈ ਹੈ, ਇੰਨਾ ਕੁ ਜਗ੍ਹਾ ਅਸੀਂ ਲੰਘਣ ਨੂੰ ਅਸੀਂ ਆਪ ਕਰੀਏ, 15 ਟਰਾਲੀਆਂ ਅਸੀਂ ਆਪ ਪਾਈਆਂ।
ਸਰ, ਨੌਕਰੀ ਤਾਂ ਨੌਕਰੀ ਦੂਰ ਦੀ ਗੱਲ ਰਹਿ ਗਈ, ਸਾਡੇ ਤਾਂ ਜਿਹੜੇ ਬੇਸਿਕ ਸਹੂਲਤਾਂ ਨੇ ਉਹ ਵੀ ਨਹੀਂ ਹੈਗੀਆਂ ਪੂਰੀਆਂ।
ਆਹ ਗਲੀਆਂ ਦਾ ਹਾਲ ਦੇਖ ਲਓ ਤੁਸੀਂ ਸਰ, ਆਹ ਪਾਣੀ ਦਿਨ ਰਾਤ ਗਟਰ ਦਾ ਇਦਾਂ ਹੀ ਚੱਲਦਾ ਰਹਿੰਦਾ। ਆਹ ਦੇਖੋ ਤੁਸੀਂ, ਜਿਹੜੀਆਂ ਆਹ ਸੀਵਰੇਜ ਪਾਈਪ ਪਾਈਆਂ ਨੇਗੀਆਂ, ਆਹ ਇਹਨਾਂ ਦਾ ਲੈਵਲ ਦੇਖ ਲਓ ਜੀ। ਆਹ ਹੁਣ ਸਾਡੇ ਨਾਲ ਵਾਲੀਆਂ ਆਸ ਪੜੋਸ 'ਚ ਗਲੀਆਂ ਦੂਰੀ ਦੂਰੀ ਵਾਰ ਬਣ ਚੁੱਕੀਆਂ ਨੇਗੀਆਂ, ਪਰ ਉਰੇ ਤਾਂ ਭਰਤ ਵੀ ਨਹੀਂ ਕੋਈ ਪਾਉਂਦਾ। ਇੱਥੇ ਬੱਚੇ ਡਿੱਗਦੇ ਨੇ ਜੀ, ਆ ਸੀਵਰੇਜ ਦਾ ਪਾਣੀ ਦਿਨ ਰਾਤ ਚੱਲਦਾ। ਹਸਪੀਟਲ ਵਾਲੇ ਆ ਗਏ, ਕਹਿੰਦੇ ਡੇਂਗੂ ਦਾ ਮੱਛਰ ਬਹੁਤ ਹੈ ਜੀ, ਪਾਣੀ ਨਾ ਜਮ੍ਹਾਂ ਹੋਵੇ। ਮੈਂ ਕਿਹਾ ਸਰ, ਘਰਾਂ ਦਾ ਪਾਣੀ ਤਾਂ ਕੰਟਰੋਲ ਕਰ ਲਾਂਗੇ, ਆ ਇਹਦਾ ਕੀ ਕਰੀਏ ਜੀ? ਸਰ, ਆਹ ਗਟਰ ਦਾ ਪਾਣੀ ਦਿਨ ਰਾਤ ਹੀ ਚੱਲਦਾ ਗਾ। ਹੁਣ ਦੱਸੋ ਤੁਸੀਂ, ਆਹ ਖੁੱਲ੍ਹੇ ਪਲਾਟਾਂ 'ਚ ਪਾਣੀ ਜਾਂਦਾ, ਕੋਈ ਡਰੇਨੇਜ ਦਾ ਸਿਸਟਮ ਨਹੀਂ ਹੈਗਾ ਉਰੇ, ਕੋਈ ਸਹੂਲਤ ਕੋਈ ਕੁਛ ਨਹੀਂ ਹੈਗਾ ਸਰ। ਨਹੀਂ ਸਰ, ਉਰੇ ਗਰੀਬ ਤਬਕੇ ਦੇ ਨੇ ਜੀ ਸਾਰੇ, ਸਾਰੇ ਲੋਕਲ ਕੰਮ ਕਰਦੇ ਨੇ, ਦਿਹਾੜੀ ਦੱਪੇ ਵਾਲੇ ਨੇ ਜੀ। ਪਰ ਹੁਣ ਜਦੋਂ ਬੱਚੇ ਗਟਰ ਦੇ ਪਾਣੀ 'ਚ ਡਿੱਗ ਡਿੱਗ ਕੇ ਸੱਟਾਂ ਖਾਣਗੇ ਜੀ, ਹੁਣ ਆਪਣਾ ਤਾਂ ਬਚਾਅ ਹਰ ਇੱਕ ਕੋਈ ਕਰਦਾ ਗਾ। ਹੁਣ ਤੁਸੀਂ ਇੱਧਰ ਇੱਧਰ ਕੈਮਰਾ ਘੁਮਾਓ ਮਾੜਾ ਜਿਹਾ, ਇੱਧਰ ਵਿਕਾਸ ਦਿਖਾਓ ਵੀ ਕਿੰਨਾ ਵਿਕਾਸ ਹੋਇਆ ਹੋਇਆਗਾ। ਸਰ, ਇਸ ਵਿਕਾਸ ਨੂੰ ਅਸੀਂ ਕੀ ਕਰਾਂਗੇ ਜੀ? ਜਦੋਂ ਸਾਡੇ ਬੱਚਿਆਂ ਨੂੰ ਕੋਈ ਗਟਰ ਦੇ ਪਾਣੀ ਤੋਂ ਬਿਮਾਰੀ ਲੱਗ ਗਈ, ਫਿਰ ਸਰਕਾਰਾਂ ਇਲਾਜ ਕਰਵਾਉਣਗੀਆਂ ਆ ਕੇ? ਕੀ ਸਹੂਲਤ ਦੇਣਗੀਆਂ? ਜਿਹੜੀ ਬੇਸਿਕ ਸਹੂਲਤਾਂ ਨੇ ਉਹ ਤਾਂ ਸਾਨੂੰ ਮਿਲਦੀਆਂ ਨਹੀਂ ਪਈਆਂ। ਆ ਸਿੰਗਲਾ ਸਾਹਿਬ ਕਹਿੰਦੇ ਨੇ ਅਸੀਂ ਵਿਕਾਸ ਕਰਿਆ, ਮੈਂ ਕਹਿੰਦੀ ਹਾਂ ਸਾਡੇ ਮੁਹੱਲੇ 'ਚ ਸਾਨੂੰ ਦਿਖਾਓ ਕਿੱਦਾਂ ਦਾ ਵਿਕਾਸ ਕੀਤਾ ਗਾ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਅਸੀਂ ਇਸ ਟਾਈਮ ਭਵਾਨੀਗੜ੍ਹ ਦੇ ਜੀਤ ਨਗਰ ਦੇ ਵਿੱਚ ਖੜ੍ਹੇ ਹਾਂ। ਸਾਡੇ ਨਾਲ ਮੁਹੱਲਾ ਵਾਸੀ ਨੇ ਜਿਹੜੇ ਉਹ ਇੱਥੇ ਜੁੜੇ ਹੋਏ ਨੇ। ਜਿਹੜੇ ਹਾਲਾਤ ਨੇ ਉਹ ਤੁਹਾਨੂੰ ਜਿਹੜੇ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਸੀਵਰੇਜ ਦੇ ਜਿਹੜੇ ਭੜੋਲੀਆਂ ਨੇ ਤਕਰੀਬਨ ਲੇਵਲ ਤੋਂ ਜਿਹੜੀਆਂ 2.5-3 ਫੁੱਟ ਦੀ ਉਚਾਈ ਤੇ ਇਹਨਾਂ ਨੇ ਰੱਖੀਆਂ ਹੋਈਆਂ ਨੇ। ਜਿਹੜਾ ਇਹ ਰਸਤਾ ਹੈ, ਇਹ ਮੇਨ ਰਸਤਾ, ਇਹਨਾਂ ਦਾ ਕਹਿਣਾ ਕਿ ਮੇਨ ਰਸਤਾ ਰੋਡ ਤੇ ਲੱਗਦਾ ਹੈ, ਪਰ ਇਹਨਾਂ ਨੂੰ ਭਰਤ ਪਾਉਣ ਵਾਸਤੇ ਪੈਸੇ ਨਹੀਂ ਹੈਗੇ, ਕਿਉਂਕਿ ਇਹ ਮੁਹੱਲਾ ਜਿਹੜਾ ਸਾਰੇ ਗਰੀਬ ਲੋਕ ਰਹਿੰਦੇ ਨੇ। ਪਰ ਸਰਕਾਰਾਂ ਨੇ ਜਿਹੜੀਆਂ, ਸਰਕਾਰ ਦੇ ਜਾਂ ਨੁਮਾਇੰਦੇ ਨੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਤੁਸੀਂ ਭਰਤ ਪਵਾਓ ਤੇ ਤਾਂ ਇਹ ਤੁਹਾਡਾ ਜਿਹੜਾ ਸੀਵਰੇਜ ਦਾ ਸਹੀ ਚੱਲੇਗਾ। ਜਿਹੜਾ ਸੀਵਰੇਜ ਵੀ ਤੁਹਾਨੂੰ ਦਿਖਾ ਰਿਹਾ, ਸੀਵਰੇਜ ਦੀਆਂ ਭੜੋਲੀਆਂ ਦੱਬੀਆਂ ਜ਼ਰੂਰ ਨਜ਼ਰ ਆ ਰਹੀਆਂ ਨੇ, ਪਰ ਇੱਥੇ ਜਿਹੜੇ ਹਾਲਾਤ ਇਹ ਨੇ ਕਿ ਜਿਹੜਾ ਪਾਣੀ ਹੈ, ਤੁਸੀਂ ਦੇਖ ਰਹੇ ਹੋ ਕਿ ਪਾਣੀ ਸੀਵਰੇਜ ਤੋਂ ਉੱਪਰ ਸਾਈਡ ਤੇ ਜੀ ਹੋ ਕੇ ਲੰਘ ਰਿਹਾ ਹੈ। ਇਹ ਪਾਣੀ ਜਾ ਕੇ, ਕੈਮਰਾ ਪਰਸਨ ਕੋਲ ਇੱਧਰ ਤਸਵੀਰਾਂ, ਇਹ ਪਾਣੀ ਜਾ ਕੇ ਉਹ ਘਰ ਦੀ ਬੈਕ ਸਾਈਡ ਤੇ ਜਿਹੜਾ ਪੈ ਰਿਹਾ ਹੈ, ਉਹਦੀਆਂ ਵੀ ਤਸਵੀਰਾਂ ਅਸੀਂ ਦਿਖਾਵਾਂਗੇ ਤੁਹਾਨੂੰ ਕਿ ਘਰ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ। ਤਰੇੜਾਂ ਆਉਣ ਕਰਕੇ ਘਰ ਵਾਲੇ ਕਹਿ ਰਹੇ ਨੇ ਕਿ ਸਾਨੂੰ ਇੱਥੇ ਰਹਿਣਾ ਮੁਸ਼ਕਲ ਹੈ, ਕਿਉਂਕਿ ਕਦੇ ਵੀ ਸਾਡਾ ਜਿਹੜਾ ਮਕਾਨ ਹੈ ਉਹ ਗਿਰ ਸਕਦਾ ਹੈ।
ਹਾਲਾਤ ਤਾਂ ਜੀ ਵੱਧ ਤੋਂ ਵੀ ਬੱਤਰ ਨੇ, ਬਹੁਤ ਮਾੜਾ ਹਾਲ ਆ ਜੀ ਸਾਡੇ ਇਲਾਕੇ ਦਾ। ਅਸੀਂ ਸਿਰਫ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ, ਸਾਨੂੰ ਉਹ ਇੰਜੀਨੀਅਰ ਨੂੰ ਮਿਲਾਓ ਜਿਹਨੇ ਇਹ ਲੇਬਲ ਕਰਿਆ। ਅਸੀਂ ਉਸ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਜੋ ਇੰਜੀਨੀਅਰ ਉਰੇ ਇਹ ਲੇਬਲ ਕਰਕੇ ਸੀਵਰੇਜ ਬਣਾ ਕੇ ਗਿਆ ਜੀ।
ਲੇਬਲ ਦੇ ਹੋਰ ਕੀ ਕੀ ਨੁਕਸਾਨ ਹੋਏ ਨੇ ਉੱਚੀਆਂ ਭੜੋਲੀਆਂ ਘਰ ਨੇ?
ਨੁਕਸਾਨ ਹੈ ਜੀ, ਹੌਦੀਆਂ ਦੇ ਵਿੱਚ ਦੀ ਵਾਪਸ ਪਾਣੀ ਆ ਰਿਹਾ ਜੀ ਉਰੇ। ਜੋ ਘਰਾਂ ਵਾਲੀਆਂ ਹੌਦੀਆਂ ਨੇ ਉਸ ਦੇ ਵਿੱਚ ਦੀ ਪਾਣੀ ਨਿਕਲ ਰਿਹਾ ਜੀ ਵਾਪਸ। ਜੋ ਸਾਰੇ ਮੁਹੱਲੇ ਦਾ ਪਾਣੀ ਆ ਉਹ ਸਾਡੇ ਉਰੇ ਨਿਕਾਸ ਹੋ ਰਿਹਾ ਜੀ ਉਹਦਾ ਪਾਣੀ ਦਾ ਜੀ ਉਰੇ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਸਰਕਾਰ ਨੂੰ, ਕੀ ਮੰਗ ਹੈ ਤੁਹਾਡੀ?
ਮੰਗ ਤਾਂ ਸਾਡੀ ਇਹ ਹੈ ਜੀ, ਸਾਡੇ ਕਨੀ ਆ ਕੇ ਦੇਖਿਆ ਜਾਵੇ ਜੀ, ਸੀਵਰੇਜ ਜੋ ਪਾਇਆ, ਇੰਨਾ ਖਰਚਾ ਕਰਿਆ, ਉਹਦਾ ਕੋਈ ਫਾਇਦਾ ਤਾਂ ਮਿਲੇ ਜੀ ਸਾਨੂੰ।
ਸਿੰਗਲਾ ਸਾਹਿਬ ਹਰ ਮਹੀਨੇ ਦੇ ਵਿੱਚ 5-7 ਗੇੜੇ ਭਵਾਨੀਗੜ੍ਹ ਦੇ ਆਉਂਦੇ ਨੇ, ਕੀ ਤੁਹਾਡੇ ਮਹੱਲੇ ਦੇ ਵਿੱਚ ਕਦੇ ਇਦਾਂ ਦਾ ਜਿਹੜਾ ਆਇਆ ਕਿ ਇਦਾਂ ਇਹ ਇੱਥੇ ਝਲਕ ਪਾਈ ਹੈ ਕਦੇ?
ਹਾਂਜੀ, ਇੱਕ ਵਾਰ ਆ ਕੇ ਗਏ ਨੇ, ਅੱਜ ਤੋਂ 2-3 ਸਾਲ ਪਹਿਲਾਂ ਦੀ ਗੱਲ ਆ। ਉਰੇ ਵਾਅਦਾ ਕਰਕੇ ਗਏ ਤੇ ਵੀ ਸੀਵਰੇਜ ਪੈ ਜਾਣਾ 15 ਦਿਨਾਂ ਦੇ ਵਿੱਚ। ਬਸ ਫਰਕ ਇੰਨਾ ਦੀ ਵੀ ਉਹ 15 ਜਾਂ 20 ਕੁ ਮਹੀਨਿਆਂ ਬਾਅਦ ਪਿਆ, ਉਹ ਵੀ ਪਿਆ ਤਾਂ ਕੋਈ ਫਾਇਦਾ ਨਹੀਂ। ਇੱਦੋਂ ਤਾਂ ਅਸੀਂ ਜੀ ਸੀਵਰੇਜ ਤੋਂ ਬਿਨਾਂ ਚੰਗੇ ਸੀ।
ਲੋਕਾਂ ਨੇ ਜੋ ਨਾਮ ਪਾਇਆ ਹੈ ਸਾਦਕਾ ਸਿੰਗਲਾ, ਵੀ 7% ਵਾਲਾ ਸਿੰਗਲਾ ਸਾਹਿਬ ਨੇ, ਉਹਦਾ ਖੁਲਾਸਾ ਹੁਣ ਪਤਾ ਹੋ ਰਿਹਾ ਹੈ। ਵਿਕਾਸ ਨਹੀਂ, ਵਿਨਾਸ਼ ਹੋਇਆ ਹੈ। ਪੈਸਾ ਬਹੁਤ ਆਇਆ, ਪੈਸਾ ਖਰਚਿਆ ਬਹੁਤ ਗਿਆ, ਪਰ ਪੈਸਾ ਕਿਵੇਂ ਖਰਚਿਆ ਗਿਆ ਤੇ ਕਿੱਦਾਂ ਖਰਚਿਆ ਗਿਆ ਤੇ ਕਿਹਨੇ ਖਰਚਿਆ ਤੇ ਉਹ ਜੋ ਕਮਿਸ਼ਨ ਕਿੰਨਾ ਗਿਆ, ਸਵਾਲ ਇਸ ਗੱਲ ਦਾ ਹੈ। ਦੇਖੋ, ਪੈਸਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ 2016 ਚ ਸੰਗਰੂਰ ਸ਼ਹਿਰ ਵਾਸਤੇ 116 ਕਰੋੜ ਰੁਪਇਆ ਮਨਜ਼ੂਰ ਕੀਤਾ। 116 ਕਰੋੜ ਰੁਪਏ ਨੂੰ 2 ਮਹੀਨੇ ਤੱਕ ਰੋਕ, 2 ਸਾਲਾਂ ਤੱਕ ਰੋਕ ਕੇ ਰੱਖਿਆ। 2 ਸਾਲਾਂ ਤੋਂ ਬਾਅਦ ਸਿੱਧੂ ਸਾਹਿਬ ਨੇ ਇਹ ਤੋਂ ਬਾਅਦ ਜਦੋਂ ਉਹ ਥੋੜ੍ਹਾ ਆਪਦੀ ਕੁਰਸੀ ਵੱਲ ਨੂੰ ਹੋ ਗਏ ਤਾਂ ਉਹਨਾਂ ਨੇ ਸੋਚਿਆ ਕਿ ਹੁਣ ਇਹਨੂੰ ਜਿਹੜਾ ਹੈ ਇਹਨੂੰ ਪਿਕਚਰ 'ਚ ਲਿਆਂਦਾ ਜਾਵੇ। 2019 ਤੋਂ ਲੈ ਕੇ ਹੁਣ ਤੱਕ 3 ਸਾਲਾਂ 'ਚ ਜਿਹੜਾ ਸਿੰਗਲਾ ਸਾਹਿਬ ਤੋਂ 116 ਕਰੋੜ ਰੁਪਈਆ ਖਰਚਿਆ ਨਹੀਂ ਗਿਆ। ਜਿੱਥੇ ਜਿੱਥੇ ਖਰਚਿਆ ਉਹਦੇ ਵਿੱਚ ਇੰਨੀ ਕਰਪਸ਼ਨ, ਇੰਨੀ ਘਪਲੇਬਾਜ਼ੀ, ਇੰਨਾ ਬੁਰਾ ਹਾਲ, ਮੰਦਹਾਲੀ ਸੰਗਰੂਰ ਦੀ ਹੈ। ਤੁਸੀਂ ਦੇਖੋ ਜਿਹੜੇ ਗਟਰ ਨੇ ਉਹ ਖੁੱਲ੍ਹੇ ਪਏ ਨੇ, ਪਾਣੀ ਸੀਵਰੇਜ ਦਾ ਸਿਸਟਮ ਨਹੀਂ ਸਹੀ ਹੈਗਾ। ਟਰੀਟਮੈਂਟ ਪਲਾਂਟ 5 ਸਾਲ ਲੰਘ ਗਏ, 5 ਸਾਲਾਂ ਟਰੀਟਮੈਂਟ ਪਲਾਂਟ ਨਹੀਂ ਪੂਰਾ ਕਰ ਸਕੇ। 2 ਟਰੀਟਮੈਂਟ ਪਲਾਂਟ ਪਾਸ ਹੋਏ ਸੀ ਸੰਗਰੂਰ ਵਾਸਤੇ ਤੇ ਹਲੇ ਇੱਕ ਵੀ ਪੂਰਾ ਨਹੀਂ ਹੋਇਆ। ਕੀ ਇਹ ਮੰਤਰੀ ਦੀ ਇਹ ਕਾਬਲੀਅਤ ਹੈ? ਸ਼ਹਿਰ ਦੇ ਵਿੱਚ ਦੇਖੋ ਸੜਕਾਂ ਬਣ ਰਹੀਆਂ ਨੇ, ਲੁੱਕ ਨਹੀਂ ਪੈਂਦੀ। ਟਾਈਲਾਂ ਬਣ ਰਹੀਆਂ ਨੇ, ਵਿੱਚ ਬਹੁਤ ਸਾਰਾ ਰੇਤਾ ਮਿਕਸ ਕਰਕੇ ਪੈਂਦਾ ਹੈ। ਜਿਹੜਾ ਥੱਲੇ ਜਿੱਥੇ ਪਾਉਣਾ ਚੀਜ਼ ਹੈ ਉੱਥੇ ਕੁਝ ਪਾਉਣਾ ਨਹੀਂ ਹੈ।
ਗੱਲ ਕਰਦੇ ਹਾਂ, ਸਟਰੀਟ ਲਾਈਟਾਂ ਦਾ ਬੜਾ ਰੌਲਾ ਪੈ ਰਿਹਾ ਸੰਗਰੂਰ ਦੇ ਵਿੱਚ, ਉਹ ਕੀ ਮਸਲਾ ਹੈਗਾ ਪੂਰਾ?
ਜੀ। 1200 ਲਾਈਟਾਂ, LED ਲਾਈਟਾਂ ਸੰਗਰੂਰ ਹਲਕੇ ਵਾਸਤੇ, ਜਿਹੜਾ ਸੰਗਰੂਰ ਸ਼ਹਿਰ ਵਾਸਤੇ ਪਾਸ ਹੋਈਆਂ ਸੀਆਂ। ਮੈਂ ਹੈਰਾਨੀ ਦੀ ਗੱਲ ਹੈ ਕਿ ਪਿਛਲੇ 5 ਸਾਲਾਂ 'ਚ 500 ਲਾਈਟਾਂ ਲੱਗੀਆਂ ਨੇ, 700 ਲਾਈਟਾਂ ਹੀ ਖਾ ਗਏ, ਪਤਾ ਹੀ ਨਹੀਂ ਹਲੇ ਕਿੱਥੇ ਨੇ। ਚਲੋ ਮੈਂ ਕਹਿੰਦਾ ਜੇ ਕਿਤੇ ਪੈਸਾ ਪਿਆ ਹੈ ਤਾਂ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਉਹ ਪੈਸੇ ਦਾ ਕਰਨਾ ਕੀ ਹੈ, ਇਲੈਕਸ਼ਨ 'ਚ ਵਰਤਣਾ ਕਿਸੇ ਕੋਟੇ 'ਚ। ਮੈਂ ਇੱਕ ਹੋਰ ਵੱਡਾ ਸਵਾਲ ਅੱਜ ਜਿਹੜਾ ਬੜਾ ਖੜਾ ਹੋ ਰਿਹਾ ਹੈ। ਦੇਖੋ, ਇਸ ਇਲਾਕੇ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਗਿਆ, ਉਹ ਮੈਡੀਕਲ ਕਾਲਜ ਜਿਹੜਾ ਉਹਦੇ ਬਾਰੇ ਵੀ ਅੱਗੇ ਹਲੇ ਸਰਚ ਚੱਲ ਰਹੀ ਹੈ, ਸਾਰੇ ਲੋਕਾਂ ਦੇ ਉਹਨਾਂ ਦੇ ਵਿਊਜ਼ ਆ ਰਹੇ ਨੇ। ਸਰਕਾਰੀ ਕਿਹਾ ਜਾਂਦਾ, ਪਰ ਮੈਨੂੰ ਇਹ ਪਤਾ ਲੱਗਿਆ ਵੀ ਉਹ 'ਚ ਪ੍ਰਾਈਵੇਟ ਲੋਕਾਂ ਦੀ ਹਿੱਸੇਦਾਰੀ ਕਾਫੀ ਹੈ। ਸੋ ਇਹ ਤੇ ਵੀ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈ।
ਮੰਤਰੀ ਵਿਜੇਂਦਰ ਸਿੰਗਲਾ ਜੀ ਬਹੁਤ ਵੱਡੇ ਵੱਡੇ ਜਿਹੜੇ ਹੋਰਡਿੰਗ ਬੋਰਡ ਲਾ ਰਹੇ ਨੇ, ਵਿਜੇ ਤੇ ਵਿਸ਼ਵਾਸ ਹੈ, ਵਿਜੇ ਵਿਕਾਸ ਹੈ, ਤਾਂ ਫੋਟੋਆਂ ਬੜੀਆਂ ਸੋਹਣੀਆਂ ਲਾਈਆਂ ਗਈਆਂ ਨੇ। ਤੇ ਜੇ ਉਹੀ ਵਿਕਾਸ ਮੈਂ ਪਿਛਲੇ 4.5 ਸਾਲ 4.75 ਸਾਲ ਤੋਂ ਜਿਹੜਾ ਉਹਨਾਂ ਦਾ ਵਿਕਾਸ ਕੀਤਾ ਹੋਇਆ, ਉਹਦੀ ਜਿਹੜੀ ਮੂੰਹ ਬੋਲਦੀ ਤਸਵੀਰ ਹੈ, ਉਹ ਜਿੱਥੇ ਵੀ ਵਿਕਾਸ ਉਹ ਮੂੰਹ ਟੱਡੀ ਪਿਆ, ਉਹਨਾਂ ਨੂੰ ਅਸੀਂ ਲਗਾਤਾਰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਤਾਂ ਹੁਣ ਤੁਸੀਂ ਦੇਖ ਲਓ ਵੀ ਭਵਾਨੀਗੜ੍ਹ ਦੇ ਵਿੱਚ ਜਿਹੜਾ ਲੇਟੈਸਟ ਹੈ, ਉਰੇ ਜਿਹੜਾ ਸੀਵਰੇਜ ਪਿਆ, ਤਾਂ ਉਹ ਸੀਵਰੇਜ ਦੇ ਦੌਰਾਨ ਜਿਹੜੀ ਸੜਕ ਪੱਟੀ ਗਈ ਸੀ, ਹੁਣ ਉਹਨੂੰ ਪੱਕਾ ਕਰਨ ਦਾ ਕੰਮ ਚੱਲ ਰਿਹਾ। ਤਾਂ ਇਹ ਕੰਮ ਮੰਤਰੀ ਸਾਹਿਬ ਨੂੰ ਲੱਗਦਾ ਵੀ ਚੋਣਾਂ ਦਾ ਟਾਈਮ ਆ ਗਿਆ, ਵੀ ਫਟਾਫਟ ਜਿਹੜੀ ਲਿਪਾ ਪੋਚੀ ਕਰਦੀ ਹੈ ਤੇ ਲੋਕਾਂ ਦੇ ਜਿਹੜੇ ਪੈਸੇ ਦੀ, ਕਿਉਂਕਿ ਉਹ ਆਪਣੀ ਜੇਬ ਚੋਂ ਨਹੀਂ ਲਾ ਰਹੇ ਹੈਗੇ, ਲੋਕਾਂ ਦੇ ਟੈਕਸ ਦਾ ਪੈਸਾ ਜਿਹਦੀ ਕਿ ਦੁਰਵਰਤੋਂ ਜਿਹੜੀ ਤੁਸੀਂ ਦੇਖ ਰਹੇ ਹੋ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਮਿੱਟੀ ਦੇ ਉੱਤੇ, ਰੇਤੇ ਦੇ ਉੱਤੇ ਆ ਇੱਥੇ ਜਿਹੜੀ ਨਾਲ ਦੇ ਜਿਹੜੇ ਭੜੋਲੀ ਆ ਜਿਹੜੀ ਉਹ ਨਾਲ ਹੀ ਉੱਪਰ ਜਿਹੜੀ ਹੌਦੀ ਉੱਪਰ ਪਈ ਸੀਗੀ, ਅੱਧੀ ਜਿਹੜੀ ਉੱਪਰ ਸੀ ਅੱਧੀ ਨੀਚੇ ਸੀਗੀ, ਉਹਦੇ ਉੱਪਰ ਹੀ ਪਾ ਕੇ ਜਦੋਂ ਉਹਦੀਆਂ ਖਬਰਾਂ ਲੱਗੀਆਂ ਨੇ, ਉਦੋਂ ਬਾਅਦ ਦੇ ਵਿੱਚ ਉਹਨੂੰ ਪੱਟ ਕੇ ਜਿਹੜਾ ਕੱਢ ਕੇ ਲੈ ਗਿਆ। ਸੋ ਇਹ ਲੋਕਾਂ ਦੇ ਜਿਹੜੇ ਪੈਸੇ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ, ਜਿੰਨਾ ਵਿਕਾਸ ਦੇ ਜਿਹੜੇ ਦਾਅਵੇ ਕੀਤੇ ਗਏ ਨੇ, ਉਹ ਮੈਨੂੰ ਲੱਗਦਾ ਕਿ ਚੋਣਾਂ ਨਹੀਂ ਲੰਘਣੀਆਂ ਉਦੋਂ ਪਹਿਲਾਂ ਹੀ ਜਿਹੜਾ ਵਿਕਾਸ ਦੀ ਜਿਹੜੀ ਪੋਲ ਆ ਉਦੋਂ ਪਹਿਲਾਂ ਜਿਹੜੀ ਨਿਕਲ ਜਾਣੀ ਆ।
ਜਿਵੇਂ ਗੱਲ ਕਰਦੇ ਆ ਭਵਾਨੀਗੜ੍ਹ ਦੇ ਵਿੱਚ ਸੀਵਰੇਜ ਆ ਜਿਹੜਾ ਪਿਆ, ਉਹਨੂੰ ਕਿਵੇਂ ਸਮਝਦੇ ਹੋ? ਕਿਉਂਕਿ ਜਦੋਂ ਕੋਈ ਛੋਟੀ ਜਿਹੀ ਬਾਰਿਸ਼ ਹੁੰਦੀ ਆ ਤਾਂ ਜਿਹੜਾ ਪਾਣੀ ਆ ਪੂਰਾ ਸ਼ਹਿਰ ਦੇ ਵਿੱਚ ਭਰ ਜਾਂਦਾ।
ਜਦੋਂ ਬਾਰਿਸ਼ ਹੁੰਦੀ ਆ ਤਾਂ ਉਹ ਫਲਾਈਓਵਰ ਆ ਭਵਾਨੀਗੜ੍ਹ, ਜਦੋਂ ਐਂਟਰ ਕਰਦੇ ਆਪਾਂ ਫਲਾਈਓਵਰ ਤੋਂ ਲੈ ਕੇ ਭਵਾਨੀਗੜ੍ਹ ਕ੍ਰਾਸ ਕਰ ਜਾਓਗੇ ਤੁਸੀਂ, ਸਾਰਾ ਜਿਹੜਾ ਹਾਈਵੇ ਆ ਉਹ ਪਾਣੀ ਦੇ ਵਿੱਚ ਜਿਹੜਾ ਗੋਡੇ ਗੋਡੇ ਇੱਥੇ ਡੁੱਬਿਆ ਪਿਆ ਹੁੰਦਾ, ਜਿਹੜੀਆਂ ਗੱਡੀਆਂ ਇੱਥੋਂ ਜਿਹੜੀਆਂ ਡੁੱਬੀਆਂ ਹੁੰਦੀਆਂ ਨੇ, ਜਿਹੜੀਆਂ ਲੰਘਦੀਆਂ ਨੇ। ਤਾਂ ਇਹ ਜਿਹੜੀ ਸੀਵਰੇਜ ਜਿਹੜਾ ਪਿਆ ਹੋਇਆ ਉਹ ਭਵਾਨੀਗੜ੍ਹ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਆ ਜਿਹੜੀ ਬਾਰਿਸ਼ ਦੇ ਦਿਨਾਂ ਦੇ ਵਿੱਚ ਦਿਖਾਈ ਦਿੰਦੀ ਹੈ।
ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ ਹਲਕੇ 'ਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਜਦੋਂ ਬੰਦਾ ਕੰਮ ਕਰਦਾ ਹੈ, ਕੰਮ ਕਰਦਾ ਕਰਦਾ ਕਿਤੇ ਨਾ ਕਿਤੇ ਥੋੜ੍ਹੀ ਮੋਟੀ ਕਮੀ ਰਹਿ ਜਾਂਦੀ ਹੈ, ਪਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਐਸੀ ਕਮੀ ਨੂੰ ਪੂਰੀ ਕਰਾਂਗੇ।
ਜੀਤ ਨਗਰ ਦੇ ਵਿੱਚ ਤਕਰੀਬਨ 4-4 ਫੁੱਟ ਉੱਚੀਆਂ ਘਰਾਂ ਤੋਂ ਤੁਹਾਡੀਆਂ ਜਿਹੜੀਆਂ ਹੌਦੀਆਂ ਨੇ ਉਹ ਬਣੀਆਂ ਗਈਆਂ ਨੇ। PWD ਦੇ ਅੰਦਰ ਜਿਹੜਾ ਕੰਮ ਹੋਇਆ ਸੀਵਰੇਜ ਦਾ, ਉਹ ਕਿਉਂ ਨਹੀਂ, ਮਤਲਬ ਕਿ ਉਹਨਾਂ ਦਾ ਰਸਤਾ ਵੀ ਬੰਦ ਹੈ, ਕਿਉਂ ਨਹੀਂ ਉੱਧਰ ਧਿਆਨ ਦਿੱਤਾ ਗਿਆ?
ਸੀਵਰੇਜ ਦਾ ਹੋਇਆ, ਉਹ ਉਸ ਦੇ ਵਿੱਚ ਇਹ ਗੱਲ ਹੈ, ਦੇਖੋ ਕੰਮ ਕਰਦੇ ਕਰਦੇ ਉੱਥੇ ਤੱਕ ਪਹੁੰਚ ਗਏ। ਜੇ ਆਪਾਂ ਹੋਰ ਵਾਰਡਾਂ ਦੀ ਗੱਲ ਕਰੀਏ, ਉੱਥੇ ਸੀਵਰੇਜ ਸਿਸਟਮ ਵੀ ਸਹੀ ਹੈ, ਗਲੀਆਂ ਵੀ ਹੋ ਗਈਆਂ, ਪਾਣੀ ਦਾ ਪ੍ਰਬੰਧ ਵੀ ਹੋ ਚੁੱਕਿਆ। ਪਿੰਡਾਂ ਦੀ ਗੱਲ ਕਰੀਏ, 18 ਫੁੱਟਾ ਸੜਕਾਂ ਵੀ ਹੋ ਚੁੱਕੀਆਂ, ਕੋਈ ਕਮੀ ਨਹੀਂ ਹੈ। ਸਕੂਲ ਸਿੱਖਿਆ ਵਿਭਾਗ ਦੀ ਗੱਲ ਕਰੀਏ, ਸਕੂਲ ਬਹੁਤ ਸੋਹਣੇ ਅਤੇ ਸੁੰਦਰ ਬਣਾਏ ਗਏ ਨੇ, ਜਿੱਥੇ ਕਿ ਬੱਚਿਆਂ ਦੀ ਵੱਧ ਐਡਮਿਸ਼ਨਾਂ ਹੋਈਆਂ। ਅਤੇ ਸਿਹਤ ਸੇਵਾਵਾਂ ਦੀ ਗੱਲ ਕਰੀਏ, PGI ਹੈ, ਮੈਡੀਕਲ ਕਾਲਜ ਦਾ ਉਦਘਾਟਨ ਹੋਇਆ, ਕੈਂਸਰ ਹੋਸਪਿਟਲ ਹੈ, ਅਤੇ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹਲਕੇ ਦੇ ਵਿੱਚ। ਹਮੇਸ਼ਾ ਜਿਹੜੇ ਹਲਕੇ ਦੇ ਵਿੱਚ ਜਾਂ ਜ਼ਿਲ੍ਹੇ ਜਾਂ ਸਟੇਟ ਦੇ ਵਿੱਚ ਇਹ ਪੰਜ ਚੀਜ਼ਾਂ ਹੋ ਜਾਣ, ਸਿਹਤ ਸੇਵਾਵਾਂ, 18 ਫੁੱਟੀਆਂ ਸੜਕਾਂ, ਸਿੱਖਿਆ, ਪਾਣੀ, ਇਹ ਸਾਰਾ ਪ੍ਰਬੰਧ ਜਿੱਥੇ ਪੂਰਾ ਹੋਵੇ, ਹਮੇਸ਼ਾ ਉਹ ਸਟੇਟ ਤਰੱਕੀ ਕਰਦੀ ਹੈ।
ਸਿਹਤ ਸੇਵਾਵਾਂ ਦੀ ਗੱਲ ਕੀਤੀ ਹੈ ਤੁਸੀਂ, ਆਪਣੇ ਹਸਪਤਾਲ ਦੇ ਵਿੱਚੋਂ ਭਵਾਨੀਗੜ੍ਹ ਦੇ ਹਸਪਤਾਲ ਦੀ ਗੱਲ ਕਰੀਏ ਤਾਂ ਇਹ ਰੈਫਰ ਸੈਂਟਰ ਬਣਿਆ ਹੋਇਆ ਹੈ।
ਹੂੰ ਹੂੰ
ਕੀ ਸਿਹਤ ਸੇਵਾਵਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਦੇਖੋ, ਇਹਦੇ ਵਿੱਚ ਗੱਲ ਇਹ ਹੈ ਜੀ ਵੀ ਜਿਹੜਾ ਇਲਾਜ ਇੱਥੇ ਨਹੀਂ ਹੋ ਸਕਦਾ, ਕਿਉਂਕਿ ਇਹ ਹੋਸਪਿਟਲ ਛੋਟਾ ਹੈ, ਜਿਹੜਾ ਇਲਾਜ ਇੱਥੇ ਨਹੀਂ ਹੋ ਸਕਦਾ, ਘਾਬ ਦਾ ਇੱਥੋਂ 3-4 ਕਿਲੋਮੀਟਰ ਹੀ ਹੈ, 5 ਕਿਲੋਮੀਟਰ ਹੈ, PGI ਜਾ ਸਕਦਾ ਹੈ। ਉਸ ਤੋਂ ਬਾਅਦ ਵੱਡਾ ਹੋਸਪਿਟਲ sangrur ਹੈ, ਉੱਥੇ ਰੈਫਰ ਹੋ ਜਾਂਦਾ ਹੈ। ਮਤਲਬ ਕਿ ਇਹ ਛੋਟਾ ਹੋਸਪਿਟਲ ਹੋਣ ਕਾਰਨ ਇੱਥੋਂ ਰੈਫਰ ਕਰਨਾ ਬਣਦਾ, ਜਿੱਥੇ ਇਹਦਾ ਇਲਾਜ ਹੀ ਨਹੀਂ ਹੈ, ਉਹ ਤਾਂ ਰੈਫਰ ਹੀ ਕਰਨਗੇ।
ਜ਼ਿਆਦਾਤਰ ਪ੍ਰਧਾਨ ਲੇਡੀਜ਼ ਲਗਾਈ ਗਈ ਹੈ ਨਗਰ ਕੌਂਸਲ ਦੀ, ਪਰ ਉਹਦੀ ਚੇਅਰ ਤੇ ਉਹਦਾ ਹਸਬੈਂਡ ਬਹਿੰਦਾ।
ਹੂੰ
ਕੀ ਕਾਰਨ ਹੈ ਇਹ, ਕਿਉਂ ਨਹੀਂ ਮਿਲ ਕੇ, ਕਿਉਂਕਿ ਲੇਡੀ ਨੂੰ ਪ੍ਰਮੁੱਖ ਕੀਤਾ ਗਿਆ ਕਾਂਗਰਸ ਸਰਕਾਰ ਵੱਲੋਂ ਵੀ ਲੇਡੀ ਨੂੰ ਅੱਗੇ ਲਿਆਂਦਾ ਜਾਵੇ, ਕਿਉਂ ਨਹੀਂ ਉਹਨਾਂ ਦੇ ਰਬੜ ਦੀ ਮੋਹਰ ਬਣਾ ਕੇ ਕਿਉਂ ਵਰਤਿਆ ਜਾਂਦਾ ਉਹਨਾਂ ਨੂੰ?
ਹੂੰ ਬਿਲਕੁਲ ਬਿਲਕੁਲ। ਨਹੀਂ, ਦੇਖੋ, ਇਹ ਗੱਲ ਤੁਸੀਂ ਸਾਨੂੰ ਦੱਸੀ ਹੈ, ਅਸੀਂ ਇਸ ਗੱਲ 'ਤੇ ਗੌਰ ਕਰਾਂਗੇ, ਅਸੀਂ ਦੇਖਾਂਗੇ, ਪਰ ਸਰਕਾਰ ਵੱਲੋਂ, ਸਾਡੇ ਵੱਲੋਂ ਲੇਡੀਜ਼ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। 50% ਲੇਡੀਜ਼ ਦਾ ਕੋਟਾ ਰੱਖਿਆ ਗਿਆ ਹੈ, ਚਾਹੇ ਉਹ ਪੰਚਾਇਤ ਮੈਂਬਰ ਹੈ, ਚਾਹੇ ਉਹ ਸੰਮਤੀ ਮੈਂਬਰ ਹੈ, ਚਾਹੇ ਉਹ MLA ਦੀਆਂ ਟਿਕਟਾਂ ਦੇ ਵਿੱਚ ਵੀ 50% ਦੇ ਤਕਰੀਬਨ ਕੋਟਾ ਕੀਤਾ ਹੋਇਆ। ਵੀ ਸਾਡੇ ਵੱਲੋਂ ਲੇਡੀਜ਼ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਉਤਸ਼ਾਹ ਵੀ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਪਾਰਟੀ ਵੀ ਅਤੇ ਅਸੀਂ ਲੋਕ ਵੀ ਸਾਰੇ ਲੇਡੀਜ਼ ਦੇ ਨਾਲ।
ਤੁਸੀਂ ਦੇਖਿਆ ਕਿ ਹਾਲ ਹਲਕਾ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਵਾਸੀਆਂ ਦੇ ਵਿੱਚ ਵੀ ਗਏ, ਉਹਨਾਂ ਦੇ ਹਾਲਾਤ ਜਾਣੇ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿੰਨਾ ਕੁ ਵਿਕਾਸ ਹੋਇਆ, ਕੀ ਕੀ ਸਹੂਲਤਾਂ ਮਿਲੀਆਂ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਹਲਕਿਆਂ ਦਾ ਜਿਹੜਾ ਹਾਲ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਮੌਜੂਦਾ ਲੀਡਰ ਸਾਹਿਬਾਨ ਨੇ ਉਹਨਾਂ ਨੇ ਕਿੰਨਾ ਕੁ ਕੰਮ ਕੀਤਾ, ਕਿੰਨੇ ਕੁ ਲੋਕ ਨੇ ਜਿਹੜੇ ਉਹਨਾਂ ਦੇ ਵਿਕਾਸ ਤੋਂ ਖੁਸ਼ ਨੇ। ਜੁੜੇ ਰਹੋ PTC ਦੇ ਨਾਲ।